ਜਿੱਥੇ ਸੋਹਣੀਆਂ ਸੋਹਣੀਆਂ ਝੋਟੀਆਂ ਲਿਆਈਆਂ ਜਾਂਦੀਆਂ ਵੀ ਕਿਹਦੇ ਸਿੰਗ ਸੋਹਣੇ, ਕਿਹਦਾ ਚੱਡਾ ਸੋਹਣਾ। ਭੈਣ ਜੋ ਅੰਨੇ ਵਾ ਇੱਕ ਪਾਸੇ ਹੋ ਜਾਂਦੀਆਂ ਵੀ ਘੱਟੋ, ਪਰ ਮਾੜੀ ਮੋਟੀ ਤੁਸੀਂ ਅਕਲ ਨੂੰ ਹੱਥ ਮਾਰਿਆ ਕਰੋ।
ਦੀ ਵੀਡੀਓ viral ਕਰਤੀ, ਤੇਰੇ ਤੋਂ ਤਾਂ ਨਹੀਂ ਕੁਝ ਪੱਟ ਹੋਇਆ। ਪੱਟੇਂਗੀ ਕਿਵੇਂ? ਕਿਉਂਕਿ ਤੂੰ ਆਪ ਕਾਣੀ ਸੀਗੀ, ਤੂੰ ਆਪ ਵੀਡੀਓ ਬਣਾ ਕੇ ਲੋਕਾਂ ਨੂੰ ਭੇਜੀਆਂ।
ਕਿ ਜਿਸ ਦਿਨ ਟੈਟੂ ਬਣਾ ਕੇ ਆਈ ਏ ਤੇ ਮੈਨੂੰ ਦਿਖਿਆ ਏ ਤੇ ਮੈਂ ਇਹਦੇ ਥੱਪੜ ਲਾਏ ਨੇ।
ਤੁਹਾਡੇ ਤੇ ਹੱਥ ਤਾਂ ਨਹੀਂ ਚੱਕਿਆ, ਜਿਸ ਤਰ੍ਹਾਂ ਦੀ ਉਹ ਐਗਰੈਸਿਵ ਹੈਗੀ ਹੈ?
ਚਲੋ ਜੀ, ਮੈਂ ਹੁਣ ਕੈਮਰੇ ਦੇ ਸਾਹਮਣੇ ਆ ਵੀ ਮੈਂ ਝੂਠ ਨਹੀਂ ਬੋਲਦੀ, ਮੇਰੇ ਤੇ ਮਤਲਬ ਕਿ ਹੋਏ ਨੇ ਮੇਰੇ ਨਾਲ ਹੱਥ। ਜਿਹੜੇ ਉਹਨੂੰ ਫੋਲੋ ਕਰਦੇ ਨੇ, ਮੈਂ ਉਹਨੂੰ ਕਹਿੰਦੀ ਹਾਂ ਵੀ ਤੁਸੀਂ ਕੁਛ ਤੇ ਸਮਝੋ, ਕੋਈ ਸੋਚੋ ਵੀ ਹਾਂ ਇਹ ਸਹੀ ਹੈ।
ਹਾਂਜੀ ਜੱਟੋ, ਕੀ ਹਾਲ ਚਾਲ ਨੇ ਤੁਹਾਡੇ? ਹੋਪ ਕਰਦਾ ਤੁਸੀਂ ਕਾਇਮ ਹੋਵੋਗੇ। ਗਾਇਸ, ਜਿਵੇਂ ਕਿ ਤੁਸੀਂ ਜਾਣਦੇ ਹੀ ਹੋ ਕਿ ਪਰਨੀਤ ਕੌਰ ਦਾ ਮੁੱਦਾ ਕਾਫੀ ਭਖਿਆ ਹੋਇਆ ਹੈ, ਜਿਸ ਨੂੰ ਲੈ ਕੇ ਦੋਸਤੋ ਕਈ ਲੋਕ ਇਸ ਦੇ ਉੱਤੇ ਪੋਡਕਾਸਟ ਬਣਾ ਰਹੇ ਨੇ ਤੇ ਦੋਸਤੋ ਹੋਰ ਵੀ ਕਈ ਰਿਕਾਰਡਿੰਗਾਂ ਲੀਕ ਹੋ ਰਹੀਆਂ ਨੇ, ਜੋ ਕਿ ਦੋਸਤੋ ਇਹਨਾਂ ਨੂੰ ਰਿਪਲਾਈ ਕਰਨ ਦੇ ਲਈ ਬਣਾਈਆਂ ਗਈਆਂ ਸੀ, ਜੋ ਕਿ ਤੁਸੀਂ ਵੀਡੀਓ ਦੀ ਸਟਾਰਟਿੰਗ ਤੇ ਦੇਖ ਹੀ ਲਈ ਹੋਵੇਗੀ। ਤੇ ਦੋਸਤੋ ਪਰਨੀਤ ਕੌਰ ਦੀ ਤਬੀਅਤ ਸਹੀ ਨਹੀਂ ਹੈ, ਜੋ ਕਿ ਸੂਤਰਾਂ ਅਨੁਸਾਰ ਖਬਰ ਆ ਰਹੀ ਹੈ ਤੇ ਅਜੇ ਤੱਕ ਚੰਡੀਗੜ੍ਹ ਹਸਪੀਟਲ ਦੇ ਵਿੱਚ ਦੋਸਤੋ ਐਡਮਿਟ ਹੈ ਤੇ ਹੋਪ ਕਰਦੇ ਹਾਂ ਕਿ ਪਰਨੀਤ ਕੌਰ ਛੇਤੀ ਹੀ ਠੀਕ ਹੋ ਜਾਵੇਗੀ। ਤੇ ਫਿਲਹਾਲ ਦੋਸਤੋ ਤੁਹਾਡਾ ਕੀ ਕਹਿਣਾ ਹੈ ਸਾਡੀ ਵੀਡੀਓ ਦੇ ਬਾਰੇ, ਸਾਨੂੰ ਕਮੈਂਟ ਸੈਕਸ਼ਨ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜਰੂਰ ਕਰ ਦਿਓ।